ਇਹ 'ਚ ਤੇ ਹਵਾ ਠੀਕ ਆ, ਇਹ 'ਚ ਹੀ ਘੱਟ ਲੱਗਣ ਡਈ ਆ। ਮੈਨੂੰ ਲੱਗਦਾ ਪੈਂਚਰ ਹੋ ਗਿਆ ਵਾ। ਕੋਈ ਗੱਲ ਨਹੀਂ, ਖੋਲ ਕੇ ਜਾਣਾ, ਪੈਂਚਰ ਲਵਾ ਲੈਣਾ।
ਤੁਸੀਂ ਕੀ ਵੇਖਣ ਡੇ ਆ?
ਉਹ ਵੇਖਣਾ ਕੀ ਆ ਸੰਦੀਪ, ਆਹ ਟਾਇਰ ਪੈਂਚਰ ਹੋ ਗਿਆ ਮੇਰੇ ਹਿਸਾਬ ਨਾਲ।
ਇਹਦਾ ਤੇ ਕੁਝ ਨਾ ਕੁਝ ਖਰਾਬ ਹੋਇਆ ਹੀ ਰਹਿੰਦਾ ਵਾ। ਕਦੀ ਇਹਦਾ ਇੰਜਨ ਖਰਾਬ ਹੋ ਜਾਂਦਾ ਵਾ, ਕਦੀ ਇਹ ਪੈਂਚਰ ਹੋ ਜਾਂਦੀ ਆ। ਉਹ ਵੇਖ ਲਓ ਲਾਗੇ, ਨਵੀਂ ਗੱਡੀ ਲਿਆ ਕੇ ਖਿਲਾਰੀ ਇਹਨਾਂ ਨੇ। ਉਹ ਤੁਹਾਨੂੰ ਮੈਂ ਕਿਹਾ ਸੀ ਕਿ ਨਵੀਂ ਗੱਡੀ ਲੈ ਲਈਏ।
ਉਹ ਸੰਦੀਪ, ਨਵੀਂ ਕਿੱਥੋਂ ਲੈ ਆਉਂਦੇ? ਮੰਮੀ ਨੇ ਉਦੋਂ ਕਾਗਜ਼ ਦਿੱਤੇ ਨਹੀਂ ਪੈਲੀ ਦੇ, ਮੁੱਕਰ ਗਏ ਉਦੋਂ ਬਾਅਦ ਚੋਂ। ਤੇ ਮੇਰੀ ਗੱਲ ਸੁਣ, ਉਹਨੇ ਜਿੰਨੇ ਕੇ ਪੈਸੇ ਦਿੱਤੇ ਸੀ, ਫਿਰ ਆਹੋ ਗੱਡੀ ਆਉਣੀ ਸੀ।
ਉਹ ਅਗਲੀ ਮੇਰੀ ਬੇਇੱਜ਼ਤੀ ਕਰਦੀ ਆ, ਪੁਰਾਣੀ ਗੱਡੀ ਲੈਣ ਦੀ ਇਹਨਾਂ ਨੇ। ਮੇਰੇ ਕੋਲ ਸੁਣੀਆਂ ਜਾਂਦੀਆਂ ਵਾ?
ਉਹਦੇ ਤੇ ਪੇਕਿਆਂ ਨੇ ਦਿੱਤੇ ਸੀ ਪੈਸੇ, ਜਾਂ ਫਿਰ ਤੂੰ ਵੀ ਲੈ ਆਉਂਦੀ।
ਪੇਕਿਆਂ ਨੇ ਦੇ ਦਿੱਤੇ ਸੀ। ਆਹੋ, ਹੁਣ ਮੈਂ ਉਹਨਾਂ ਕੋਲ ਮੰਗ ਕੇ ਲਿਆਉਂਦੀ ਨਾ, ਉਹਨੂੰ ਤੇ ਮਾਸਾ ਸ਼ਰਮ ਨਹੀਂ ਹੈਗੀ।
ਤੇ ਫਿਰ ਮੈਂ ਕਿੱਥੋਂ ਲੈ ਆਉਂਦਾ? ਮੈਨੂੰ ਉਹਨੇ 1.5 ਲੱਖ ਰੁਪਏ ਦਿੱਤਾ ਸੀ, ਆਹੋ ਆਈ ਉਹ।
1.5 ਲੱਖ ਦਿੱਤਾ ਸੀ। ਲਈ ਫਿਰੋ ਇਹਨੂੰ ਹੁਣ, ਕਦੀ ਕੁਝ ਕਰਵਾਓ ਤੇ ਕਦੀ ਕੁਝ ਕਰਵਾਓ ਇਹਦਾ।
ਹੁਣ ਮੈਂ ਕੀ ਕਰਵਾਵਾਂ?
ਓਨੇ ਪੈਸੇ ਤੁਸੀਂ ਉੱਪਰ ਲਾਈ ਜਾਣ ਡੇ ਆ।
ਉਹ ਕੁਝ ਨਹੀਂ ਲੱਗਾ, ਠੀਕ ਹੈ ਨਾ? 20,000 ਰੁਪਏ ਲੱਗਾ, ਕਿੰਨੇ ਕੁ ਲੱਗੇ ਆ?
ਆਹੋ, ਤੁਹਾਡੇ ਵਾਸਤੇ ਤੇ 20 ਕੁਝ ਵੀ ਨਹੀਂ ਆ ਤੇ।
ਉਹ ਮੈਂ ਪੈਂਚਰ ਲਾਉਣ ਚੱਲਿਆ ਸੀ। ਅੱਗੇ ਮੈਂ ਦੁਖੀ, ਮੈਨੂੰ ਹੋਰ ਦੁਖੀ ਨਾ ਕਰ, ਠੀਕ ਹੈ ਨਾ?
ਉਦੋਂ ਤੁਹਾਨੂੰ ਮੈਂ ਕਿਹਾ ਸੀ ਕਿ ਕਿਸ਼ਤਾਂ ਤੇ ਲੈ ਲਈਏ, ਮਹੀਨੇ ਬਾਅਦ ਕਿਸ਼ਤ ਤਾਰੀ ਜਾਣੀ ਸੀ, ਉਦੋਂ ਮੰਨੇ ਨਹੀਂ ਤੁਸੀਂ। ਪੈਸੇ ਲੈ ਆਉਂਦੀ। ਮੈਂ ਆਪਣੇ ਪਿੰਡੋਂ ਪੈਸੇ ਕਿਉਂ ਲਿਆਉਂਦੀ? ਤੁਹਾਡੇ ਕੋਲ ਨਹੀਂ ਹੈਗੇ ਇੱਥੇ? ਵਿਆਹ ਕਰਾਉਣ ਦਾ ਉਦੋਂ ਚਾਅ ਸੀ ਨਾ ਤੁਹਾਨੂੰ।
ਉਹ ਮੈਂ ਜਿੰਨੇ ਜੋਗਾ ਹੈਗਾ ਸੀ ਨਾ, ਮੈਂ ਗੱਡੀ ਲੈਣਤੀ ਆ। ਇਹ 'ਚ ਹੀ ਘੁੰਮਣਾ ਪੈਣਾ, ਠੀਕ ਹੈ ਨਾ? ਮੈਂ ਚੱਲਿਆ ਪੈਂਚਰ ਲਾਉਣ ਤੇ ਮੇਰਾ ਦਿਮਾਗ ਨਾ ਖਾ ਜ਼ਿਆਦਾ।
ਉਹਨਾਂ ਨੇ ਗੱਡੀ ਵੀ ਨਵੀਂ ਕਢਾਈ ਤੇ ਸਕੂਟਰੀ ਵੀ ਨਵੀਂ ਲਈ। ਅਸੀਂ ਕੀ ਲਿਆ? ਪੁਰਾਣੀ ਸਕੂਟਰੀ ਲੈ ਲਈ ਤੇ ਗੱਡੀ ਵੀ ਪੁਰਾਣੀ ਲੈ ਲਈ।
ਉਹ ਸੰਦੀਪ, ਜਿੰਨੇ ਮੇਰੇ ਕੋਲ ਪੈਸੇ, ਮੈਂ ਤੈਨੂੰ ਅੱਗੇ ਵੀ ਕਹਿਤਾ ਵਾ, ਇਹੋ ਕੋਈ ਆ, ਠੀਕ ਹੈ ਨਾ?
ਉਹਨੂੰ ਸਗੋਂ ਮੈਂ ਸੁਣਾਇਆ ਸੀ ਕਿ ਅਸੀਂ ਨਵੀਂ ਗੱਡੀ ਲੈਣੀ ਆ, ਅਗਲੀ ਨੇ ਪਹਿਲਾਂ ਲੈ ਕੇ ਵਿਖਾਈ ਨਵੀਂ ਗੱਡੀ।
ਫਿਰ ਮੰਮੀ ਨੂੰ ਚਾਹੀਦਾ ਸੀ ਨਾ ਤੇ ਪੈਲੀ ਦੇ ਕਾਗਜ਼ ਦੇ ਦਿੰਦੇ ਤੇ ਇਹ ਕੰਮ ਹੋ ਜਾਂਦਾ, ਨਵੀਂ ਨਵੀਂ ਗੱਡੀ ਲੈ ਆਉਂਦਾ।
ਮੈਨੂੰ ਤਾਂ ਲੱਗਦਾ ਵਾ ਇਹਨਾਂ ਨੂੰ ਚੋਰੀ ਪੈਸੇ ਦੇਤੇ ਮੰਮੀ ਨੇ ਕਿ ਤੁਸੀਂ ਨਵੀਂ ਕਢਵਾ ਲਓ।
ਉਹ ਮੰਮੀ ਕੋਲ ਪੈਸੇ ਕਿੱਥੋਂ ਆਉਣੇ ਆ?
ਬਥੇਰੇ ਪੈਸੇ ਮੰਮੀ ਕੋਲ।
ਮੰਮੀ ਕੋਲ ਪਤਾ ਨਹੀਂ ਕਿੱਥੋਂ ਪੈਸੇ ਆ ਗਏ ਆ।
ਕੁੜੀ ਆਪਣੀ ਨੂੰ ਵੀ ਤੇ ਦਿੰਦੇ ਹੀ ਆ ਨਾ, ਉਹ ਕਿੱਥੋਂ ਦਿੰਦੇ ਆ?
ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਠੀਕ ਹੈ ਨਾ, ਕਿੱਥੋਂ ਦਿੰਦੇ ਕਿੱਥੋਂ ਨਹੀਂ।
ਮੈਨੂੰ ਨਹੀਂ ਪਤਾ।
ਐਵੇਂ ਨਾ ਮੇਰਾ ਸਿਰ ਖਾਈ ਜਾ, ਠੀਕ ਹੈ ਨਾ? ਮੈਂ ਪੈਂਚਰ ਲਾਉਣ ਚੱਲਾ, ਮੈਨੂੰ ਜਾਣ ਦੇ।
ਆਹੋ, ਘਰ ਚੋਂ ਸਿਰ ਮੈਂ ਹੀ ਖਾਨੀ ਆ ਨਾ, ਹੋਰ ਤੇ ਕੋਈ ਖਾਂਦਾ ਨਹੀਂ ਤੁਹਾਡਾ ਸਿਰ।
ਨੀ ਸੰਦੀਪ, ਕੀ ਤੁਸੀਂ ਰੌਲਾ ਪਾਇਆ ਤੇ ਮੇਲਾ ਲਾਇਆ, ਉੱਚੀ ਉੱਚੀ ਬੋਲਣ ਡਏ ਜੇ?
ਚੰਗੇ ਲੇਕਿਨ।
ਕਿੱਥੋਂ ਤੱਕ ਤੁਹਾਡੀ ਆਵਾਜ਼ ਜਾਣ ਡਈ ਆ? ਕੋਈ ਅਕਲ ਨੂੰ ਹੱਥ ਮਾਰੋ, ਜੇ ਗੱਲ ਕਰਨੀ ਹੁੰਦੀ ਆ ਅੰਦਰ ਜਾ ਕੇ ਗੱਲ ਕਰ ਲਿਆ ਕਰੋ।
ਉਹ ਚਾਚੀ ਜੀ, ਮੇਲਾ ਕੀ ਲਾਉਣਾ ਵਾ, ਗੱਡੀ ਦੀ ਗੱਲ ਹੋਣ ਡਈ ਆ। ਆ ਪੁਰਾਣੀ ਜੀ ਲਿਆ ਕੇ ਖਿਲਾਰਤੀ ਆ ਤੇ ਉਹਨਾਂ ਵੱਲ ਵੇਖੋ, ਉਹਨਾਂ ਨੇ ਨਵੀਂ ਗੱਡੀ ਲਿਆਂਦੀ ਆ।
ਨਹੀਂ, ਮੇਰੀ ਸੁਣ ਗੱਲ, ਜਦੋਂ 3 ਲੱਖ ਲਿਆ ਸੀ ਉਦੋਂ 5 ਲੈ ਲੈਂਦੇ ਹੋ, 7 ਲੈ ਲੈਂਦੇ ਹੋ, ਅਸੀਂ ਕਿਹੜਾ ਕਿਹਾ ਸੀ ਵੀ ਨਹੀਂ ਦੇਣੇ? ਤੇ ਤੁਸੀਂ ਵੀ ਨਵੀਂ ਲਿਆ ਕੇ ਖਿਲਾਰ ਦਿਓ ਸਗੋਂ। ਉਹ ਵੇਖ ਕਿੱਡੀ ਸੋਹਣੀ ਗੱਡੀ ਉਹਨਾਂ ਨਵੀਂ ਲਿਆਂਦੀ ਆ, ਪੈਸੇ ਵੀ ਖਰਚੇ ਤੇ ਚੀਜ਼ ਵੀ ਪੁਰਾਣੀ ਲਿਆਂਦੀ, ਕੀ ਫਾਇਦਾ ਹੋਇਆ?
ਚਾਚੀ ਜੀ, ਇਹਦਾ ਤੇ ਕੁਝ ਨਾ ਕੁਝ ਖਰਾਬ ਹੋਇਆ ਰਹਿੰਦਾ ਵਾ, ਕਦੀ ਇੰਜਨ ਖਰਾਬ ਹੋ ਜਾਂਦਾ, ਕਦੀ ਇਹ ਪੈਂਚਰ ਹੋ ਜਾਂਦੀ ਆ।
ਆਹੋ, ਤੇ ਜਿੰਨੇ ਦੀ ਲਈ ਆ ਓਨੇ ਪੈਸੇ ਹੁਣ ਉੱਤੇ ਲੱਗ ਜਾਣੇ ਆ, ਕੰਮ ਬਰਾਬਰ ਹੋ ਜਾਣਾ ਵਾ। ਨਾਲੇ ਮੇਰੀ ਸੁਣ ਗੱਲ, ਮੇਰੇ ਸੁਣ ਚ ਆਈ ਆ ਵੀ ਰੁਪਿੰਦਰ ਆਪਣੇ ਪੇਕਿਆਂ ਤੋਂ ਪੈਸੇ ਲਿਆਈ ਆ ਗੱਡੀ ਲੈਣ ਲੱਗੀ, ਸੱਚ ਵਾ?
ਆਹੋ, ਲਿਆਈ ਆ ਪੇਕਿਆਂ ਤੋਂ ਪੈਸੇ ਕੇ ਫੇਰ ਹੀ ਗੱਡੀ ਨਵੀਂ ਆਈ ਆ, ਉਦਾਂ ਕਿੱਥੋਂ ਆਉਣੀ ਸੀ?
ਅੱਛਾ ਚੱਲ ਧੀਏ, ਭਾਵੇਂ ਪੇਕਿਆਂ ਤੋਂ ਲਿਆਈ ਭਾਵੇਂ ਜਿੱਥੋਂ ਮਰਜ਼ੀ ਲਿਆਈ, ਉਹਨੇ ਇੱਕ ਕੰਮ ਚੰਗਾ ਕੀਤਾ ਈ ਓ, ਗੱਡੀ ਨਵੀਂ ਲੱਲੀ। ਪਰ ਤੁਸੀਂ ਪੈਸੇ ਵੀ ਚੁੱਕੇ ਖੋਤਾ ਹੀ ਖੂਹ 'ਚ ਪਾਤਾ।
ਇਹਨਾਂ ਨੂੰ ਮੈਂ ਬਥੇਰਾ ਵੱਢਿਆ ਸੀ ਕਿ ਨਵੀਂ ਗੱਡੀ ਲਈਏ, ਕੋਈ ਗੱਲ ਨਹੀਂ ਪੈਸੇ ਚੁੱਕ ਲਾਂਗੇ ਤੇ ਬਾਅਦ ਚ ਦਿੱਤੇ ਜਾਣਗੇ। ਇਹਨਾਂ ਨੇ ਮੇਰੀ ਇੱਕ ਹੀ ਨਹੀਂ ਸੁਣੀ।
ਤੁਸੀਂ ਕੀ ਪਤਾ ਕੀ ਸੋਚਦੇ ਜੇ, ਜੇ ਸਕੂਟਰੀ ਹੀ ਤੁਸੀਂ ਉਹ ਪੁਰਾਣੀ ਚੁੱਕ ਲਿਆਂਦੀ, ਜੇ ਗੱਡੀ ਆ ਉਹ ਪੁਰਾਣੀ ਲੈਂਦੀ। ਉਹ ਦੋਵੇਂ ਜੀ ਨਾ ਦਿਮਾਗ ਨਾਲ ਚੱਲਦੇ ਆ। ਵੇਖ ਲਾ, ਹਰ ਇੱਕ ਚੀਜ਼ ਜਿਹੜੀ ਲਿਆਉਂਦੇ ਨਾ ਨਵੀਂ ਲਿਆਉਂਦੇ ਆ।
ਉਹ ਚਾਚੀ ਜੀ, ਇਹ ਕਾਹਲੇ ਪੈ ਜਾਂਦੇ ਆ ਕਿ ਛੇਤੀ ਛੇਤੀ ਬਸ ਚੀਜ਼ ਆ ਜਾਵੇ, ਇਹ ਨਹੀਂ ਵੇਖਣਾ ਨਵੀਂ ਆ ਜਾਂ ਪੁਰਾਣੀ ਆ।
ਜੇ ਉਹ ਕਾਹਲਾ ਪੈ ਜਾਂਦਾ ਤਾਂ ਤੂੰ ਉਹਨੂੰ ਸਮਝਾਇਆ ਕਰ ਵੀ ਹੌਸਲਾ ਰੱਖੋ, ਜਦੋਂ ਚੀਜ਼ ਲੈਣੀ ਆ ਤੇ 2-4 ਦਿਨ ਬਾਅਦ ਚ ਲੈ ਲਾਂਗੇ, ਕੀ ਆਖਰਾ ਚੱਲੀ ਆ।
ਜੇ ਮੇਰੀ ਮੰਨਦੇ ਤੇ ਫੇਰ ਹੀ ਨਾ, ਮੇਰੀ ਤੇ ਘਰ 'ਚ ਕੋਈ ਵੀ ਨਹੀਂ ਸੁਣਦਾ, ਨਾ ਮੰਮੀ ਸੁਣਦੇ ਆ ਤੇ ਨਾ ਇਹ ਸੁਣਦੇ ਆ, ਇਹ ਤੇ ਅੱਗੇ ਭੁੜਕਦੇ ਆ।
ਨਹੀਂ, ਮੰਮੀ ਤਾਂ ਬੜੀ ਖੁਸ਼ ਹੋਣੀ ਆ ਵੀ ਰੁਪਿੰਦਰ ਹੁਣਾਂ ਨਵੀਂ ਗੱਡੀ ਲਿਆਂਦੀ ਆ।
ਉਹ ਮੰਮੀ ਨੇ ਤਾਂ ਖੁਸ਼ ਹੋਣਾ ਹੀ ਆ, ਅਸੀਂ ਲੈ ਆਉਂਦੇ ਫੇਰ ਥੋੜੀ ਖੁਸ਼ ਹੋਣਾ ਸੀ।
ਨਹੀਂ, ਮੈਨੂੰ ਤਾਂ ਲੱਗਦਾ ਤੁਹਾਡਾ ਦੋਵਾਂ ਜੀਆਂ ਦਾ ਦਿਮਾਗ ਹੀ ਹੈ ਨੀਗਾ, ਤੁਸੀਂ ਦਿਮਾਗ ਨਾਲ ਨਹੀਂ ਚੱਲਦੇ। ਤੁਹਾਨੂੰ ਹੁੰਦਾ ਦਵਾ ਦਾ ਭਾਵੇਂ ਪੁਰਾਣੀ ਚੀਜ਼ ਆ ਤੇ ਭਾਵੇਂ ਜਿੱਦਾਂ ਦੀ ਮਰਜ਼ੀ ਆ ਲੈ ਆਈਏ। ਧੀਏ, ਜਦੋਂ ਚੀਜ਼ ਲਈਏ ਨਾ ਬੜਾ ਕੁਛ ਸੋਚੀਦਾ ਵਾ, ਇਹ ਚੀਜ਼ਾਂ ਕਿਤੇ ਬਾਰ-ਬਾਰ ਲਈਆਂ ਜਾਂਦੀਆਂ ਵਾ, ਇੱਕੋ ਵਾਰ ਹੀ ਲਈ ਜਾਂਦੀ ਆ।
ਇਹ ਤੇ ਚਾਚੀ ਜੀ ਇਹਨਾਂ ਦਾ ਦਿਮਾਗ ਹੋਣਾ ਚਾਹੀਦਾ ਵਾ ਨਾ ਕਿ ਮੇਰਾ ਭਰਾ ਚੰਗੀ ਗੱਡੀ ਲੈ ਆਇਆ ਵਾ ਤੇ ਮੈਂ ਕਿੱਦਾਂ ਦਾ ਲੈਣ ਲੱਗਾ ਕਬਾੜ।
ਉਹ ਵੀ ਅੰਦਰੋਂ ਅੰਦਰ ਤੁਹਾਨੂੰ ਮਖੌਲ ਕਰਦੇ ਹੋਣੇ ਆ ਵੀ ਇਹ ਦੋਵੇਂ ਜੀ ਸ਼ਦਾਈ ਆ।
ਉਹ ਤੇ ਮੱਛਰਨ ਡਈ ਆ ਕਿ ਅਸੀਂ ਨਵੀਂ ਗੱਡੀ ਲਈ ਆ।
ਆਹ ਤਾਂ ਉਹਨਾਂ ਤੇ ਮੱਛਰਨਾ ਹੀ ਆ ਫਿਰ। ਉਹ ਵੀ ਨਾ ਉਦੋਂ ਦੀ ਮੈਨੂੰ ਮਿਲੀ ਨੀ ਗੀ, ਮੈਂ ਕਿਹਾ ਚੱਲ ਜਾ ਕੇ ਵਧਾਈ ਦੇ ਆਉਂਦੀ ਆ, ਫਿਰ ਗੁੱਸਾ ਕਰੂਗੀ ਵੀ ਸੰਦੀਪ ਕੋਈ ਚੀਜ਼ ਲੈਂਦੀ ਆ ਤੇ ਚਾਚੀ ਝੱਟ ਆ ਜਾਂਦੀ ਆ, ਜਦੋਂ ਅਸੀਂ ਕੋਈ ਚੀਜ਼ ਲੈਣੀ ਹੁੰਦੀ ਆ ਤੇ ਚਾਚੀ ਆਉਂਦੀ ਨੀ ਗੀ।
ਉਹ ਗੱਡੀ ਕੀ ਆਈ ਆ, ਉਹ ਤੇ ਅੰਦਰੋਂ ਬਾਹਰ ਨਹੀਂ ਨਿਕਲਦੀ, ਨਾ ਕੋਈ ਕੰਮ ਕਰਨਾ ਉਹਨੇ।
ਆਹ ਤੇ ਧੀਏ ਉਹਨੇ ਨਵੀਂ ਗੱਡੀ ਲਈ ਆ, ਉਹਨੂੰ ਕੀ ਲੋੜ ਆ ਬਾਹਰ ਨਿਕਲਣ ਦੀ। ਚੱਲ ਮੈਂ ਹੀ ਚੱਲ ਜਾਂਦੀ ਆ, ਵਧਾਈ ਤੇ ਦੇ ਕੇ ਆਵਾਂ ਉਹਨੂੰ।
ਮੈਨੂੰ ਤਾਂ ਲੱਗਦਾ ਵਾ ਚਾਚੀ ਵੀ ਸਵਾਦ ਹੀ ਲੈਂਦੀ ਆ। ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਵਾ ਇਹਨਾਂ ਨੇ ਪੁਰਾਣੀ ਗੱਡੀ ਲਈ ਆ, ਮੈਨੂੰ ਗੱਲਾਂ ਕਰਾਉਣ ਵਾਸਤੇ ਬਿਠਾਤਾ ਵਾ।
ਹਾਂਜੀ ਹਾਂਜੀ, ਵਧੀਆ ਕੇ। ਹਾਂ, ਕੋਈ ਨਹੀਂ ਕੋਈ ਨਹੀਂ, ਆਵਾਂਗੇ ਇੱਧਰ, ਆਉਣਾ ਕਿਉਂ ਨਹੀਂ। ਹਾਂ ਠੀਕ ਆ ਅੰਮੀ, ਮੈਂ ਕਰਨੀ ਬਾਏ ਤੁਹਾਨੂੰ। ਚੰਗਾ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ। ਮੈਂ ਕਿਹਾ ਚੱਲ ਫੋਨ ਤੇ ਲੱਗੀ ਆ, ਗੱਲ ਕਰ ਹੀ ਲਵੇ।
ਨਹੀਂ ਨਹੀਂ, ਮੰਮੀ ਦਾ ਆਉਣ ਡਿਆ ਸੀ ਫੋਨ।
ਅੱਛਾ ਅੱਛਾ, ਤੇ ਵਧਾਈਆਂ ਹੋਣ ਤੈਨੂੰ ਗੱਡੀ ਦੀਆਂ।
ਤੇ ਉਹ ਤੁਹਾਨੂੰ ਬਹੁਤੀਆਂ ਆ ਗਏ।
ਬੜੀ ਸੋਹਣੀ ਗੱਡੀ ਆ ਨਵੀਂ। ਚੱਲ
ਚਲੋ ਵਧੀਆ, ਤੁਹਾਡੇ ਪੈਰਾਂ ਪਿੱਛੇ ਹੀ ਆ।
ਸਾਡੇ ਪੈਰਾਂ ਪਿੱਛੇ ਕਿੱਥੇ ਆ, ਉਹ ਮਹਾਰਾਜ ਦੇਣ ਵਾਲਾ।
ਹਾਂਜੀ ਚਲੋ ਉਹ ਤੇ ਹੈ ਹੀ ਆ।
ਆਹੋ, ਪਰ ਇੱਕ ਕੰਮ ਤੁਸੀਂ ਬੜਾ ਵਧੀਆ ਕੀਤਾ, ਜਿਹੜੀ ਗੱਡੀ ਨਵੀਂ ਲਿਆਂਦੀ ਆ।
ਨਾ ਉਹ ਹੋਈ ਕੇ ਚਾਚੀ ਜੀ, ਲੈਣੀ ਤੇ ਹੈ ਹੀ ਆ, ਤੇ ਇਹ ਆ ਕਿ ਪੁਰਾਣੀ ਚੀਜ਼ ਦਾ ਤਾਂ ਕੋਈ ਫਾਇਦਾ ਨਹੀਂ ਆ।
ਸਹੀ ਗੱਲ ਵਾ ਤੇਰੀ। ਹੁਣ ਉਹ ਵੀ ਉਹਨਾਂ ਨੇ
ਤੇ ਉਹ ਹੀ ਬੰਦਾ ਸਗੋਂ ਨਵੀਂ ਲੈ ਲੇ ਤਾਂ ਵਧੀਆ ਵਾ।
ਹੋਰ ਹੁਣ 20 ਸਾਲ ਵੇਖਣ ਦੀ ਲੋੜ ਨੀ ਗੀ, ਜਿੱਥੇ ਮਰਜ਼ੀ ਜਾਓ ਆਰਾਮ ਨਾਲ।
ਤਾਂ ਹੀ ਕਿ
ਤਾਂ ਉਹਨਾਂ ਨੇ ਖਟਾਰਾ ਲਿਆਂਦਾ ਹੀ ਹੁਣ ਫਿਰ ਪੈਂਚਰ ਹੋਈ ਉਹ, ਤੇ ਦੋਵੇਂ ਜੀ ਨਾ ਚੁੰਝਾਂ ਮਾਰ ਮਾਰ ਲੜਨ ਡੇ ਸੀ ਕਿਤੇ, ਇੱਕ ਦੂਜੇ ਦੇ ਗਲ ਪੈਣ ਡੇ ਸੀ।
ਚਾਚੀ ਲੱਗੇ ਰਹਿੰਦੇ ਆ, ਇੱਕ ਦਿਨ ਦਾ ਕੰਮ ਥੋੜਾ ਵਾ ਇਹਨਾਂ ਦਾ। ਜਦੋਂ ਇਹਨਾਂ ਕਿਤੇ ਜਾਣਾ ਆਉਣਾ ਹੁੰਦਾ ਵਾ ਨਾ, ਉਦੋਂ ਹੀ ਇਹਨਾਂ ਦੇ ਕਪੱਤ। ਕਦੀ ਉਹਦਾ ਇੰਜਣ ਖਰਾਬ ਹੋ ਜਾਂਦਾ ਵਾ, ਕਦੀ ਉਹਨੂੰ ਧੱਕਾ ਲਾਉਂਦੇ ਫਿਰਦੇ ਆ।
ਨਹੀਂ, ਬੰਦਾ ਜੇ ਮੰਨ ਲਓ ਵੀ ਹੁਣ ਚੀਜ਼ ਲੈਣੀ ਆ ਆਪਾਂ ਹਨਾ, ਤੇ ਰਿਸ਼ਤੇਦਾਰੀ ਨਾ ਬਣਾ ਕੇ ਰੱਖੇ।
ਬਸ ਬਸ।
ਕੀ ਪਤਾ ਹੁੰਦਾ ਕਿਹੜੇ ਵੇਲੇ ਕਿਸੇ ਦੀ ਲੋੜ ਪੈ ਜਾਣੀ ਹੈ ਨਾ।
ਆਹੋ, ਇਹ ਤਾਂ ਧੀਏ ਗੱਲ ਹੈ ਹੀ ਆ।
ਤੇ ਹੁਣ ਮੰਨ ਲਓ ਜੇ ਕੋਈ ਚੀਜ਼ ਲਵੇ ਬੰਦਾ ਤੇ ਚੱਲ ਕਿਸੇ ਕੋਲ ਚਾਰ ਪੈਸੇ ਚੁੱਕ ਲੈ, ਬਾਅਦ ਚ ਦੇ ਦੇ। ਤੇ ਆ ਵੇਖ ਲਓ, ਅਸੀਂ ਲਈ ਆ ਨਾ ਗੱਡੀ, ਤੇ ਪਿੰਡ ਇੱਕੋ ਵਾਰ ਕਿਹਾ ਸੀ ਵੀ ਇੰਨੇ ਕੁ ਪੈਸੇ ਚਾਹੀਦੇ ਆ, ਤੇ ਅਗਲਿਆਂ ਨੇ ਇੱਕੇ ਵਾਰੀ ਨਾ ਝੱਟ ਹੀ ਉਸ ਵੇਲੇ ਪੈਸੇ ਕੱਢ ਕੇ ਤੇ ਦੇ ਦਿੱਤੇ। ਇਹ ਤਾਂ ਹੁੰਦਾ ਵਾ ਕਿ ਚਲੋ ਰਿਸ਼ਤੇਦਾਰੀ ਦੇ ਵਿੱਚ ਵੀ ਬੰਦਾ ਉਧਰ ਉਧਰ ਹੀ ਕਰ ਲੈਂਦਾ ਵਾ।
ਆਹੋ, ਮਾਨ ਤਾਂ ਨਹੀਂ ਹੁੰਦਾ ਧੀਏ, ਨਾਲੇ ਮਾਂ ਪਿਓ ਜਿਹੜੇ ਆ ਧੀਆਂ ਪੁੱਤਾਂ ਨੂੰ ਦਿੰਦੇ ਹੀ ਆ।
ਉਹੋ ਹੀ ਕਿ ਤੇ ਹੁਣ ਚੱਲ ਇਹ ਆ ਕਿ ਮਜੇ ਨਾਲ ਆਪਣੀ ਸਟਾਰਟ ਕਰੀ ਦੀ, ਇੱਧਰ ਨੂੰ ਮਰਜ਼ੀ ਲੈ ਜਾਓ। ਇਹ ਥੋੜਾ ਵਾ ਵੀ ਕਿਤੇ ਅੱਧ 'ਚ ਜਾ ਕੇ ਰੁਕ ਜਾਣੀ ਹੈ।
ਨਾ ਨਾ, ਤੂੰ ਉਹਦਾ ਦਿਮਾਗ ਵਾਲੀ ਆ।
ਨਾ।
ਸਕੂਟਰੀ ਲਈ ਤਾਂ ਉਹ ਵੀ ਤੂੰ ਨਵੀਂ ਲਈ, ਜੇ ਗੱਡੀ ਲਈ ਤਾਂ ਉਹ ਵੀ ਨਵੀਂ ਲਈ। ਇਹਦਾ ਮੈਨੂੰ ਪਤਾ ਨਹੀਂ ਉਹ ਕਿ ਦਿਮਾਗ ਹੀ ਨਹੀਂ ਹੈਗਾ ਖਰੇ।
ਕੀ ਪਤਾ, ਦੋਵੇਂ ਇੱਕੋ ਜਿਹੇ ਤੇ ਹੈਗੇ ਆ ਚਾਚੀ। ਚਾਚੀ, ਕੀ ਮੈਂ ਤੁਹਾਨੂੰ ਦੱਸਾਂ, ਦੋਵੇਂ ਜਣੇ ਇੰਨੇ ਕਾਲੇ ਆ ਨਾ, ਸੁਭਾਅ ਤੇ ਦੋਵਾਂ ਦਾ ਇੱਕੋ ਜਿਹਾ ਵਾ। ਉਹ ਕਹਿੰਦੀ ਮੈਂ ਉਹ ਤੋਂ ਵੱਧ ਵਾ, ਉਹ ਕਹਿੰਦਾ ਮੈਂ ਉਹ ਤੋਂ ਵੱਧ ਵਾ, ਤੇ ਘੱਟ ਕਿਹੜਾ ਵਾ ਇੱਥੇ?
ਨਹੀਂ ਧੀਏ, ਜਦੋਂ ਚੀਜ਼ ਲੈਣੀ ਹੋਵੇ ਨਾ, ਵੇਖ ਪਰਖ ਕੇ ਲੈਣੀ ਚਾਹੀਦੀ ਆ। ਘੜੀ ਘੜੀ ਤੇ ਚੀਜ਼ਾਂ ਲਈਆਂ ਨਹੀਂ ਜਾਂਦੀਆਂ, ਮਹਾਂ ਤੇ ਇੱਕ ਵਾਰ ਲਈ ਜਾਂਦੀ ਆ।
ਉਹੋ ਹੀ ਕਿ
ਹੁਣ ਇਹ ਕਿਹਦੇ ਗੱਲ ਮੜਨੀ ਇਹਨਾਂ ਨੇ? ਪੈਸੇ ਵੀ ਖਰਚੇ, ਕਿਸੇ ਕੰਮ ਵੀ ਨਾ ਆਏ।
ਉਹ ਹੁਣ ਕਿੰਨੇ ਖੜਨੀ, ਕਿਸੇ ਨੇ ਨਹੀਂ ਖੜਨੀ। ਚੱਲ ਇਹ ਆ ਕਿ ਨਵੀਂ ਚੀਜ਼ ਲਈ ਹੋਵੇ ਤੇ ਮੰਨ ਲਓ ਮੁੜ ਕੇ ਕੱਲ ਨੂੰ ਪੈਸੇ ਲਾਉਣ ਦੀ ਤੇ ਲੋੜ ਨਹੀਂ ਆ।
ਦੱਸਣ ਤਾਂ ਤੈਨੂੰ ਨਹੀਂ ਵੀ 20 ਸਾਲ ਤੁਹਾਨੂੰ ਵੇਖਣ ਦੀ ਲੋੜ ਨਹੀਂ ਗੀ ਹੁਣ।
ਨਾ ਤੇ ਉਹ ਹੁਣ ਲਈ ਆ, ਪਤਾ ਨਹੀਂ ਵੀ ਕਿੰਨੇ ਦੀ ਲਿਆਏ ਆ, ਤੇ ਉਹ ਤੋਂ ਵੱਧ ਤੇ ਮੇਰਾ ਉੱਤੇ ਲਾ ਲਏ ਇਹਨਾਂ ਨੇ ਜਿੱਦਾਂ ਦੀ ਲੈ ਕੇ ਆਏ ਆ।
ਆਹੋ, ਤੇ ਉਹੀ 2 ਲੱਖ ਵਿੱਚ ਹੋਰ ਪਾਉਂਦੇ ਤੇ ਚੱਜ ਦੀ ਲੈ ਆਉਂਦੇ।
ਉਹੋ ਹੀ ਕਿ ਦਿਮਾਗ ਕਿੱਥੇ ਪਰ ਇਹਨਾਂ ਦੇ ਇੰਨੇ ਹੁਣ ਤੇ ਫੇਰ ਹੀ ਆ।
ਹੈ ਨੀ ਦਿਮਾਗ। ਚੱਲ ਜੇ ਇੱਕ ਦਾ ਨਹੀਂ ਹੈਗਾ, ਦੂਜਾ ਹੀ ਚੰਗਾ ਹੋਵੇ। ਮੈਨੂੰ ਤਾਂ ਲੱਗਦਾ ਦੋਵੇਂ ਇੱਕੋ ਜਿਹੇ ਹੀ ਆ।
ਚੱਲ ਛੱਡੋ ਚਾਚੀ ਇਹਨਾਂ ਦੀਆਂ ਗੱਲਾਂ, ਇਹਨਾਂ ਦੇ ਕੰਮ ਇਹੋ ਹੀ ਰਹਿਣੇ ਆ। ਤੇ ਉਹ ਤੁਸੀਂ ਦੱਸੋ, ਠੀਕ ਹੈ ਚਾਚਾ ਜੀ ਹੋਣੀ?
ਹਾਂ, ਠੀਕ ਠਾਕ। ਚਾਚਾ ਤੇਰਾ ਤੇ ਇੰਨਾ ਖੁਸ਼ ਹੋਣ ਡਿਆ ਨਾ ਵੀ ਮੇਰੇ ਦੋਵਾਂ ਭਤੀਆਂ ਨੇ ਗੱਡੀ ਲੈ ਆਂਦੀ ਆ। ਮੈਂ ਕਿਹਾ ਚੱਲ ਮੈਂ ਜਾ ਕੇ ਤਾਂ ਵਧਾਈ ਤੇ ਦੇ ਕੇ ਆਵਾਂ, ਫਿਰ ਤੁਸੀਂ ਚੱਲ ਜਿਓ। ਹੁਣ ਆਉਣਗੇ ਕਿਸੇ ਵੇਲੇ, ਦੇ ਜਾਣਗੇ ਤੁਹਾਨੂੰ ਵਧਾਈ। ਬੜੀ ਖੁਸ਼ੀ ਹੋਈ ਓਦਾਂ ਗੱਡੀ ਵੇਖ ਕੇ। ਚੱਲ ਕਦੀ ਅਸੀਂ ਵਿੱਚ ਹੁਟਾ ਲਿਆ ਕਰਾਂਗੇ।
ਉਹ ਨਹੀਂ ਨਹੀਂ ਚਾਚੀ ਜੀ, ਦੱਸ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ, ਤੁਹਾਡੀ ਗੱਡੀ ਆ, ਜਦੋਂ ਮਰਜ਼ੀ ਖੜੋ। ਦੱਸ ਇਹਦੇ ਵਿੱਚ ਪੁੱਛਣ ਵਾਲੀ ਗੱਲ ਵਾ ਕੋਈ? ਕੋਈ ਨਹੀਂ ਆ। ਚਾਚਾ ਜੀ ਨੇ ਕਿਹਾ ਜਦੋਂ ਕਿਤੇ ਲੋੜ ਹੁੰਦੀ ਹੈ ਨਾ, ਲੈ ਜਾਇਆ ਕਰਨ ਆ ਕੇ।
ਚੱਲ ਠੀਕ ਆ ਪੁੱਤ, ਮੈਂ ਵੀ ਜਾਵਾਂ, ਮੈਂ ਸਬਜ਼ੀ ਉੱਤੇ ਰੱਖ ਕੇ ਆਈ ਓ।
ਬਹਿ ਜਾਓ ਠਾਂ, ਚਾਹ ਬਣਾਉਣੀ ਘੁੱਟ।
ਨਹੀਂ, ਮੈਂ ਫੇਰ ਆਉਂਗੀ ਤੇ ਫੇਰ ਚਾਹ ਪੀਉਂਗੀ। ਮੇਰੀ ਸਬਜ਼ੀ ਸੜ ਜਾਣੀ, ਮੈਨੂੰ ਇੱਥੇ ਆਣ ਕੇ ਚੇਤਾ ਆਇਆ ਈ।
ਲੈ ਦੱਸ, ਛੇਤੀ ਛੇਤੀ ਆਉਂਦੇ, ਇਦਾਂ ਹੀ ਚੱਲ ਜਾਂਦੇ ਆ। ਦੱਸ, ਮੈਨੂੰ ਤੇ ਚੇਤਾ ਨਹੀਂ ਆਇਆ, ਉਹ ਫੋਨ ਆਉਣ ਡਿਆ ਸੀ ਵੀਰ ਜੀ ਦਾ, ਇਹਨਾਂ ਨੂੰ ਜਾ ਕੇ ਦੱਸਾਂ ਵੀ ਉਹ ਆਹ ਵਾਲੀ ਗੱਲ ਕਹਿਣ ਦੇ ਸੀ। ਪਤਾ ਨਹੀਂ ਹੁਣ ਹੈ ਕਿੱਥੇ ਆ।
ਓਏ ਆਹੋ ਆਹੋ, ਆ ਗਿਆ ਬਸ ਮੈਂ। ਨਹੀਂ ਨਹੀਂ, ਗੱਡੀ ਤੇ ਆਉਂਗਾ। ਓਏ ਆਹੋ ਯਾਰ, ਦੱਸ ਹੁਣ ਜੇ ਬਾਬੇ ਨੇ ਦਿੱਤੀ ਆ ਤੇ ਗੱਡੀ ਤੇ ਆਉਣਾ ਵਾ। ਕੋਈ ਨਹੀਂ ਕੋਈ ਨਹੀਂ, ਆ ਗਿਆ ਮੈਂ, ਤਿਆਰ ਹੀ ਆ।
ਕਿੱਥੋਂ ਆਏ ਆ ਤੁਸੀਂ?
ਓਏ ਆਉਣਾ ਮੈਂ ਕਿੱਥੋਂ ਆ, ਚੱਲਿਆ ਸੀ ਸ਼ਹਿਰ ਨੂੰ, ਦੱਸੋ।
ਸ਼ਹਿਰ ਕੰਮ ਹੀ ਕੋਈ?
ਦੱਸ ਹਾਂ ਤੂੰ, ਮੁੰਡੇ ਨਾਲ ਚੱਲਿਆ ਸੀ ਮੈਂ ਮਾੜਾ ਜਿਹਾ।
ਮੈਂ ਕੀ ਕਹਿਣਾ ਵਾ, ਵਧਾਈ ਬਣੀ ਆ ਤੁਹਾਡੇ ਵੱਲ।
ਵਧਾਈ ਬਣੀ ਆ?
ਵੀਰ ਨੇ ਨਾ ਬਾਹਰ ਜਾਣਾ ਵਾ।
ਅੱਛਾ ਅੱਛਾ।
ਤੇ ਉਹ ਨਾ ਥੋੜੀ ਜਿਹੀ ਮਦਦ ਮੰਗਣ ਦਿਆ ਵਾ, ਤੇ ਦੱਸੋ ਫਿਰ ਕਿੱਦਾਂ ਕਰਨੀ ਆ?
ਮੇਰੀ ਗੱਲ ਸੁਣ, ਜਿੰਨੇ ਜੋਗੇ ਹੈਗੇ ਆ ਨਾ ਉਨੀ ਮਦਦ ਉਹਦੀ ਕਰਾਂਗੇ।
ਜਿੰਨੇ ਜੋਗੇ ਹੈਗੇ ਆ? ਇਹ ਕਿੱਦਾਂ ਦੀ ਗੱਲ ਕਰਨ ਦੇ ਆ ਤੁਸੀਂ?
ਓਏ ਆਹੋ। ਕਿਉਂ?
ਮੇਰੀ ਗੱਲ ਸੁਣੋ, ਏਜੰਟ ਨੇ ਨਾ 35 ਲੱਖ ਰੁਪਈਆ ਮੰਗਿਆ ਵਾ ਤੇ ਘੱਟੋ ਘੱਟ ਵੀ ਨਾ 25 ਲੱਖਾਂ ਨੂੰ ਦੇਣਾ ਪੈਣਾ ਵਾ। 10 ਕੁ ਲੱਖ ਉਹ ਆਪਣੇ ਕੋਲੋਂ ਕਰ ਲੂਗਾ।
ਮੇਰੀ ਗੱਲ ਸੁਣ, ਮੁੰਡਾ ਅਸੀਂ ਘੱਲਣਾ ਬਾਹਰ ਕੋਨਾ ਘੱਲਣਾ ਵਾ? 25 ਲੱਖ ਰੁਪਈਆ ਤੂੰ ਮੂੰਹ ਭਰ ਕੇ ਕਹਿਤਾ ਵਾ, ਦੇਣਾ ਕਿੱਥੋਂ ਵਾ? ਰੁਪਈਆ 2-2.5 ਲੱਖ ਦੇ ਦਾਂਗੇ।
ਬੜੀ ਛੇਤੀ ਭੁੱਲ ਗਏ ਸਾਰਾ ਕੁਝ। ਜਿੱਦਣ ਗੱਡੀ ਲਿਆਉਣੀ ਸੀ ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ 4-5 ਲੱਖ ਰੁਪਈਆ ਆਪਣੇ ਭਰਾ ਕੋਲ ਲੈ ਵਾ, ਤੇ ਹੁਣ ਕਿੱਡੀ ਛੇਤੀ ਮੁੱਕਰ ਗਏ ਆ ਤੁਸੀਂ।
ਉਹ 3 ਲੱਖ ਉਹਨਾਂ ਨੇ ਦਿੱਤਾ ਵਾ ਨਾ, ਕੋਈ ਅਹਿਸਾਨ ਨਹੀਂ ਕੀਤਾ, ਤੇ ਅਸੀਂ 2 ਲੱਖ ਵੱਧ ਹੀ ਦਵਾਂਗੇ ਉਹਨਾਂ ਨੂੰ, 5 ਦੇ ਦਾਂਗੇ, ਹੋਰ ਦੱਸ।
ਐਦਾਂ ਨਹੀਂ ਕਰਨੀ ਚਾਹੀਦੀ, ਠੀਕ ਆ? ਬੰਦੇ ਦਾ ਇੰਨਾ ਹੀ ਬੜਾ ਸਾਥ ਹੁੰਦਾ ਵਾ ਕਿ ਅਗਲੇ ਨੇ ਉਸੇ ਵੇਲੇ ਕਹਿ ਤਾ ਕਿ ਭਾਜੀ ਜਿੰਨੇ ਪੈਸੇ ਦੀ ਲੋੜ ਲੈ ਲਿਓ, ਤੇ ਆਪ ਤੁਸੀਂ ਮੁਕਰਨੇ ਆ।
ਉਹ ਸਾਥ ਤੇ ਉਹਨਾਂ ਚੱਲ ਦੇਤਾ, ਤੇ ਹੁਣ 25 ਲੱਖ ਰੁਪਈਆ ਕਿੱਥੋਂ ਦੇਣਾ? ਤੇਰਾ ਦਿਮਾਗ ਹੈਗਾ ਨਾਲ ਕਿ ਨਹੀਂ ਹੈਗਾ?
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦੋ ਭਾਈ ਕਰਕੇ ਦੇਣੇ ਹੀ ਪੈਣੇ ਆ। ਜਦੋਂ ਅਗਲੇ ਨੇ ਬਾਹਰ
25-25 ਲੱਖ ਨਹੀਂ ਉਹ ਬਣਨਾ, ਠੀਕ ਆ ਨਾ? ਮੇਰੇ ਵੱਲੋਂ ਜਵਾਬ ਹੀ ਉਹ।
ਜੇ ਹਾਂ ਗੱਲ ਵਾ ਨਾ, ਫਿਰ ਮੇਰੇ ਵੱਲੋਂ ਵੀ ਜਵਾਬ ਜੀ। ਮੈਂ ਚੱਲੀ ਆ ਪਿੰਡ ਤੇ ਗੱਡੀ ਵੀ ਨਾਲ ਖੜੂੰਗੀ, ਇਹ ਗੱਲ ਸੁਣ ਲਿਓ। ਇਹ ਨਾ ਸੋਚੋ ਵੀ ਇੱਥੇ ਛੱਡ ਜੂੰਗੀ।
ਉਹ ਗੱਡੀ ਗੁੱਡੀ ਨਹੀਂਗਾ ਕਿਤੇ ਵੀ ਜਾਣੀ, ਠੀਕ ਆ ਨਾ? ਤੂੰ ਜਾਣਾ ਵਾ ਤੇ ਜਾ ਫਿਰ।
ਗੱਡੀ ਕਿਉਂ ਨਾ ਜਾਊਗੀ?
5 ਰੁਪਈਆਂ ਦੀ ਤੂੰ ਕਹਿਣ ਡਈ ਆ, ਦੱਸ ਤੂੰ ਤੇ ਹੱਦ ਕਰਨ ਡਈ ਆ, ਕਿੱਲੇ ਦਾ ਮੁੱਲ ਵਾ।
ਉਹਨਾਂ ਨੇ ਗੱਡੀ ਲੈ ਕੇ ਦਿੱਤੀ ਹੈ ਨਾ, ਆਪਣੇ ਕੋਲੋਂ ਤੁਸੀਂ ਵਿੱਚ ਕੀ ਪਾਇਆ ਉਹਦੇ?
ਕੋਈ ਨਹੀਂ, ਉਹਨਾਂ ਦਾ ਤੈਨੂੰ ਮੈਂ ਮੋੜ ਦਿੰਦਾ ਵਾ, ਜਿੱਥੋਂ ਮਰਜ਼ੀ ਮੋੜਾਂ ਮੈਂ।
ਮੋੜ ਦੇਣਾ ਤੁਸੀਂ ਇੱਥੇ, ਮੈਨੂੰ ਨਹੀਂ ਪਤਾ, ਪੈਸੇ ਕਰਕੇ ਦੋ ਜਿੱਦਾਂ ਵੀ ਕਰਕੇ ਦੇਣੇ ਆ, ਠੀਕ ਵਾ ਨਾ? ਅਗਲਾ ਬਾਹਰ ਚੱਲਿਆ ਵਾ, ਕੀ ਇੱਜ਼ਤ ਰਹੂਗੀ?
ਤੇ ਬਾਹਰ ਚੱਲਿਆ ਵਾ ਤੇ ਸਾਡੇ ਵਾਸਤੇ ਚੱਲਿਆ ਵਾ, ਕਮਾਉਣਾ ਤੇ ਉਹਨੇ ਘਰਦਿਆਂ ਵਾਸਤੇ ਆ।
ਸਾਰੀ ਉਮਰ ਯਾਦ ਰੱਖਣਾ ਉਹਨੇ। ਮੈਂ ਤੁਹਾਨੂੰ ਫੇਰ ਇੱਕ ਵਾਰ ਪਿਆਰ ਨਾਲ ਕਹਿਣ ਦੀ ਵੀ ਇਹੋ ਹੀ ਟਾਈਮ ਹੁੰਦਾ ਵਾ ਇੱਕ ਦੂਜੇ ਦਾ ਸਾਥ ਦੇਣ ਵਾਸਤੇ। ਮੈਂ ਚੱਲੀ ਆ, ਠੀਕ ਆ ਨਾ ਹੁਣ, ਤੇ ਗੱਡੀ ਵੀ ਨਾਲ ਖੜੂੰਗੀ, ਇਹ ਗੱਲ ਯਾਦ ਰੱਖਿਓ, ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ।
ਇਹ ਕਿਦਾਂ ਦੀ ਗੱਲ ਹੋਈ ਭਲਾ ਦੱਸ? ਮੈਨੂੰ ਇਹਦੀ ਸਮਝ ਨਹੀਂ ਆਉਂਦੀ, 25 ਲੱਖ ਰੁਪਈਆ ਕਿੱਥੋਂ ਦੇਣਾ ਵਾ? ਬੋਰੀ ਪੈਸਿਆਂ ਦੀ ਆ, ਕਿੱਲੇ ਦਾ ਮੁੱਲ ਵਾ। ਤੇ ਜੇ ਕਿਤੇ ਗੱਡੀ ਲੈ ਗਈ ਨਾ ਤੇ ਬੇਇੱਜ਼ਤੀ ਬੜੀ ਹੋਣੀ ਆ। ਮੈਨੂੰ ਤਾਂ ਸੰਦੀਪ ਨੇ ਨਹੀਂ ਛੱਡਣਾ ਤੇ ਨਾ ਦਲਜੀਤ ਨੇ ਛੱਡਣਾ, ਮਿਹਣੇ ਮਾਰ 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 ਦੇਣਾ ਇਹਨਾਂ ਨੇ ਤੇ। ਕੋਈ ਗੱਲ ਨਹੀਂ, ਇਹਨੂੰ ਥੋੜੀ ਜਿਹੀ ਠੰਡੀ ਹੋ ਲਾਂ ਦੇ, ਫੇਰ ਇਹਨੂੰ ਸਮਝਾਉਣਾ ਵਾ ਵੀ ਆਪਣਾ ਘਰ ਕੱਲ੍ਹ ਹੀ ਲੱਗੀਆਂ ਧੋਣ, ਜਾਂਦਾ ਵਾ ਬਾਹਰ ਤੇ ਜਾਣ ਦੇ, 5 ਲੱਖ ਰੁਪਈਆ ਦੇ ਦਿੰਦੇ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਆਉਂਦੇ ਆ ਕਿ ਇਦਾਂ ਲੈ ਕੇ ਗੱਡੀ ਆਉਣਾ ਕਿਉਂ ਨਹੀਂ ਆ? ਉਹ ਮੰਮੀ ਉਹੀ ਕਿ ਇਹ ਆ ਕਿ ਨਵੀਂ ਚੀਜ਼ ਦਾ ਫਾਇਦਾ ਵਾ, ਪੁਰਾਣੀ ਦਾ ਕੀ ਆ? ਐਵੇਂ ਕਵਾੜ ਇਕੱਠਾ ਕਰੀ ਜਾਓ ਤਾਂ ਮੁੜ ਕੇ ਉਹਦੇ ਉੱਤੇ ਪੈਸੇ ਲਾਈ ਜਾਓ, ਕਦੀ 1000 ਲਾ ਲਓ, 2000 ਲਾ ਲਓ, ਉਹ ਕੀ ਫਾਇਦਾ ਆ? ਨਾਲੇ ਲੋਕਾਂ ਦੀਆਂ ਗੱਲਾਂ ਹਾਸਾ ਮਜ਼ਾਕ। ਮੰਮੀ ਪਤਾ ਨਾ ਲੋਕੀ ਕੀ ਕਹਿੰਦੇ ਆ, ਕਹਿੰਦੇ ਆ ਵੀ ਜੇ ਲੈਣ ਜੋਗੇ ਨਹੀਂ ਸੀ ਨਾ ਤਾਂ ਬੰਦਾ ਲਵੇ ਹੀ ਨਾ ਗੱਡੀ, ਕੀ ਫਾਇਦਾ ਵਾ? ਤੇ ਚਾਹੇ ਤਾਂ ਫਿਰ ਨਵੀਂ ਕਢਾਵੇ।
ਉਹੋ ਹੀ ਕਿ ਕਈ ਲੋਕਾਂ ਕੋਲ ਜਰਿਆ ਵੀ ਨਹੀਂ ਜਾਂਦਾ ਮੰਮੀ, ਤੁਹਾਨੂੰ ਕੀ ਪਤਾ ਵਾ, ਸੜਦੇ ਆ ਲੋਕ ਵੇਖ ਕੇ। ਸਾੜਾ ਵੀ ਆਪਣਿਆਂ ਨੂੰ ਹੁੰਦਾ ਵਾ ਕਿ ਬਗਾਨੇ ਕੌਣ ਕਰਦੇ ਆ। ਇਹੋ ਹੀ ਲਾਗੇ ਬੰਨੇ ਹੋਈ। ਉਹ ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ ਆ, ਲੈ ਕੇ ਆਉਂਦੇ ਆ ਡੱਬਾ ਡੁੱਬਾ ਤੇ ਇਹ ਆ ਵੀ ਲਾਗੇ ਬੰਨੇ ਇੱਥੇ ਸਾਰਿਆਂ ਨੂੰ ਚਾਚੇ ਤਾਇਆਂ ਨੂੰ ਦੇਣਾ ਵਾ, ਪਤਾ ਲੱਗੇ ਕਿ ਰੁਪਿੰਦਰ ਹੋਣਾ ਨੇ ਗੱਡੀ ਕਢਾਈ ਆ। ਉਹੀ ਕਿ ਚਲੋ ਠੀਕ ਆ ਫਿਰ ਹੈਂ। ਚੰਗਾ ਚੰਗਾ ਠੀਕ।
ਲੋਕੀ ਨਾ ਹਟਦੇ ਨਹੀਂ ਫਿਰ ਵੀ ਗੱਲਾਂ ਕਰਨੋਂ, ਜਿੰਨਾ ਮਰਜ਼ੀ ਸਮਝਾ ਲਓ ਇਹਨਾਂ ਨੂੰ, ਲਾ ਲਾ ਕੇ ਗੱਲਾਂ ਕਰੀ ਜਾਣੀਆਂ ਕਰੀ ਜਾਣੀਆਂ, ਕੰਮ ਵੱਲ ਭਾਵੇਂ ਧਿਆਨ ਨਾ ਦੇਣ। ਇਹੋ ਜਿਹੇ ਚੁਗਲੀਆਂ ਜਿੰਨੀਆਂ ਮਰਜ਼ੀ ਸੁਣ ਲਓ ਇਹਨਾਂ ਕੋਲੋਂ। ਗੱਡੀ ਲਿਆਂਦੀ ਐ, ਅਹਿਸਾਨ ਕੀਤਾ ਵਾ।
ਸੰਦੀਪ, ਮੇਰੀ ਸੁਣ ਗੱਲ, ਮੈਂ ਫੋਨ ਤੇ ਗੱਲ ਕਰਨ ਦੀ ਆ ਨਾ।
ਤੇ ਤੂੰ ਮੈਨੂੰ ਸੁਣਾ ਸੁਣਾ ਕੇ ਗੱਲਾਂ ਕਰਦੀ ਆ, ਠੀਕ ਆ ਨਾ?
ਤੇਰਾ ਕੀ ਮਤਲਬ ਆ?
ਜਦੋਂ ਵੀ ਆਉਣੀ ਆ ਤੂੰ ਫੋਨ ਲੈ ਕੇ ਰਸੋਈ 'ਚ ਹੀ ਆਉਣੀ ਆ, ਆਪਣੇ ਅੰਦਰ ਨਹੀਂ ਗੱਲ ਕਰ ਸਕਦੀ?
ਤੇ ਮੈਂ ਹੁਣ ਕੰਮ ਕਾਰ ਵੀ ਵੇਖਣਾ ਹੁੰਦਾ ਵਾ ਨਾਲ।
ਬਹੁਤ ਤੂੰ ਕੰਮ ਕਰਨਾ ਹੁੰਦਾ ਗੇ, ਸਵੇਰ ਦਾ ਤੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਹੁਣ ਤੂੰ ਕੰਮ ਕਰਨ ਆ ਗਈ ਆ।
ਤੇ ਤੈਨੂੰ ਇਹਦੇ ਵਿੱਚ ਕੀ ਆ?
ਜਿੱਦਣ ਤੂੰ ਸਕੂਟਰੀ ਲਿਆਂਦੀ ਸੀ ਨਾ, ਉਦੋਂ ਵੀ ਤੂੰ ਇੱਥੇ ਗੱਲਾਂ ਕਰਦੀ ਸੀ ਫੋਨ ਤੇ। ਅੱਜ ਤੂੰ ਗੱਡੀ ਲਿਆਂਦੀ, ਅੱਜ ਤੂੰ ਫੇਰ ਡਈ ਗੱਲਾਂ ਕਰਨ।
ਤੇ ਮੈਂ ਕਰਨੀਆਂ ਹੀ ਆ, ਜਿਹੜੇ ਬੰਦੇ ਨੇ ਚੀਜ਼ ਲੈਂਦੀ ਹੁੰਦੀ ਆ, ਉਹਨੂੰ ਚਾਅ ਹੁੰਦਾ ਵਾ। ਤੇ ਮੈਂ ਦੱਸਣਾ ਨਹੀਂ ਆ?
ਤੇ ਫਿਰ ਸੁਣਾਉਣ ਕਾਹਤੋਂ ਡਈ ਆ? ਆਪਣੇ ਅੰਦਰ ਜਾ ਕੇ ਗੱਲਾਂ ਕਰਿਆ ਕਰਕੇ।
ਤੇ ਮੈਂ ਹੁਣ ਘਰੋਂ ਬਾਹਰ ਚਲ ਜਾ?
ਤੇ ਚੱਲ ਜਾ ਘਰੋਂ ਬਾਹਰ।
ਰਸੋਈ ਤੇਰੀ ਕੱਲੀ ਦੀ ਆ, ਮੇਰੀ ਨਹੀਂ ਹੈਗੀ।
ਰਸੋਈ 'ਚ ਜ਼ਿਆਦਾ ਫੋਨ ਹੁੰਦਾ ਵਾ ਨਾ। ਰਸੋਈ ਆ ਕੰਮ ਕਰਨ ਵਾਸਤੇ, ਫੋਨ ਤੇ ਗੱਲਾਂ ਕਰਨ ਵਾਸਤੇ ਨਹੀਂ ਆਈਦਾ।
ਭਾਵੇਂ ਮੈਂ ਜਿੱਥੇ ਮਰਜ਼ੀ ਕਰਾਂ। ਮੇਰੀ ਗੱਲ ਸੁਣ, ਜੇ ਤੈਨੂੰ ਬਹੁਤਾ ਲੱਗਦਾ ਵਾ ਨਾ ਕਿ ਰੁਪਿੰਦਰ ਫੋਨ ਤੇ ਗੱਲਾਂ ਮੇਰੇ ਬਾਰੇ ਕਰਦੀ ਚਾਹੇ ਕਿੱਦਾਂ ਵਾ, ਤੇ ਰਸੋਈ ਤੋਂ ਬਾਹਰ ਚਲ ਜਿਆ ਕਰ, ਤੂੰ ਕੋ ਸਵਾਦ ਲੈਣੀ ਗੱਲਾਂ ਦੇ।
ਮੈਂ ਰਸੋਈ 'ਚ ਕਿਉਂ ਬਾਹਰ ਜਾਵਾਂ? ਸਵੇਰ ਦਾ ਤੂੰ ਕੋਈ ਕੰਮ ਕੀਤਾ ਹੈਗਾ? ਮੈਂ ਤੇ ਫਿਰ ਕਰਨਾ ਹੀ ਨਾ।
ਤੂੰ ਕੰਮ ਕੀਤਾ ਹੈਗਾ ਅੱਗੇ ਤੇ ਮੈਂ ਨਹੀਂ ਸਾਰਾ ਤੂੰ ਹੀ ਕਰਦੀ ਆ ਕਿਤੇ ਕਿ ਰੁਪਿੰਦਰ ਤੇ ਕਰਦੀ ਕੱਖ ਨਹੀਂ ਆ।
ਜਿੱਦਣ ਦੀ ਗੱਡੀ ਆਈ ਆ ਤੂੰ ਅੰਦਰੋਂ ਬਾਹਰ ਨਿਕਲੀ ਆ ਕਿ ਮੈਂ ਕੰਮ ਵੀ ਵੇਖ ਲਾਂ, ਕਿਸੇ ਨੇ ਰੋਟੀ ਵੀ ਖਾਣੀ ਹੁੰਦੀ ਆ।
ਸਾਰਾ ਹੀ ਕਰਦੀ ਆ, ਸਾਰਾ ਹੀ ਕਰਨ ਦੀ ਆ ਉਦੋਂ ਦਾ।
ਕੀ ਕਰਨ ਡਈ ਆ? ਤਿਆਰ ਸ਼ਿਆਰ ਹੋ ਕੇ ਤੇ ਬਹਿ ਜਾਂਦੀ ਮਹਾਰਾਣੀ ਬਣ ਕੇ।
ਹੋਰ ਤੂੰ ਤੇ ਆਪਾਂ ਹੁਣ ਜਾਣਾ ਆਉਣਾ ਨਹੀਂ ਕਿਤੇ ਵੀ, ਗੱਡੀ ਲਈਏ ਚਾਅ ਵਾ।
ਚਾਅ ਵਾ ਤੇ ਜਾਓ ਫਿਰ, ਇੱਥੇ ਕੀ ਕਰਨ ਡਈ ਆ?
ਤੇ ਚੱਲ ਜਾਂਗੇ, ਤੈਨੂੰ ਇਹਦੇ ਵਿੱਚ ਕੀ ਆ? ਐਵੇਂ ਸੜੀ ਜਾਨੀ ਵੇਖ ਕੇ ਗੱਡੀ ਆਪਾਂ ਲਈਏ ਤੇ ਐਵੇਂ ਡਈ ਆ।
ਕੰਮ ਤੈਨੂੰ ਦੁੱਕੀ ਦਾ ਨਹੀਂ ਆਉਂਦਾ ਤੇ ਗੱਲਾਂ ਡੈ ਪੈਂਦੀ ਕਰਨ।
ਉਦੋਂ ਨਵੀਂ ਲੈ ਲੈਣੀ ਸੀ ਨਾ, ਹੁਣ ਕੋ ਸੜਨ ਦੇ ਇੰਨਾ।
ਤੇ ਕੋਈ ਗੱਲ ਨਹੀਂ, ਲੈ ਲਾਂਗੇ ਨਵੀਂ ਵੀ।
ਲੈਣੀ ਤੁਸੀਂ ਨਵੀਂ।
ਬਹੁਤੀ ਆਕੜ ਨਾ ਕਰਿਆ ਕਰ।
ਇਦਾਂ ਹੀ ਮਜ਼ਾ ਆਉਣਾ ਸੀ, ਹੱਦ ਹੀ ਕਰੀ ਜਾਂਦੀ ਸੀ ਕਿਤੇ। ਇਹਨੂੰ ਨਾ ਇਦਾਂ ਹੀ ਇਹਨੂੰ ਪੰਪ ਦੇਣਾ ਵਾ, ਵੇਖੀ ਸਹੀ, ਵੇਖ ਕੇ ਤੇ ਨਾਲੇ ਨਵੀਂ ਗੱਡੀ ਤੇ ਲੈ ਕੇ ਆਊਗੀ ਨਾ, ਨਾਲੇ ਇਹਨੂੰ ਵੀ ਪਤਾ ਲੱਗੂਗਾ ਕਿ ਪੈਸੇ ਕਿੱਦਾਂ ਇਕੱਠੇ ਕਰੀਦੇ ਆ। ਇਹਦੇ ਇਰਾਦੇ ਵਿੱਚ ਇਹ ਆ ਵੀ ਖਰੇ ਇਦਾਂ ਹੀ ਨਵੀਆਂ ਗੱਡੀਆਂ ਆਈ ਜਾਂਦੀਆਂ ਵਾਂ।
ਮੈਂ ਤਾਂ ਗਵਾਂਢੀਆਂ ਵੱਲੋਂ ਆਈ ਆ, ਮੈਂ ਕਿਹਾ ਚੱਲ ਨਾ ਰੁਪਿੰਦਰ ਨੂੰ ਗੱਡੀ ਦੀ ਵਧਾਈ ਦੇ ਆਵਾਂ। ਦੂਜੀ ਨੂੰ ਤੇ ਇੱਕ ਦਿਨ ਦੇ ਆਈ ਹਾਂ, ਇਹ ਰਹਿ ਗਈ ਸੀ। ਮੈਂ ਕਿਹਾ ਮੁੜ ਕੇ ਗੁੱਸਾ ਕਰੂਗੀ ਵੀ ਚਾਚੀ ਆਈ ਨੀ ਗੀ।
ਨਹੀਂ ਚੱਲ ਵਧੀਆ ਕਰ ਆਈ ਆ ਤੂੰ, ਵਧਾਈ ਦੇ ਆਈ ਆ।
ਵਧੀਆ ਤੇ ਮੈਂ ਕਰ ਆਈ ਆ।
ਹਾਂ।
ਉਹ ਦੂਜੇ ਤਾਂ ਦੋਵੇਂ ਜੀ ਲੜਨ ਡੇ ਕਿਤੇ ਮਾਰੋ ਮਾਰ ਉੱਥੇ ਲੋਬੀ ਦੇ ਵਿੱਚ ਖਲੋਤੇ।
ਤੇ ਮੈਂ ਕਿਹਾ ਕੀ ਹੋਇਆ ਕੁੜੇ? ਹੁਣ ਆ ਚਾਚੀ ਜੀ ਕੀ ਆ, ਗੱਡੀ ਪੈਂਚਰ ਹੋ ਗਈ ਆ।
ਹੂੰ।
ਉਹ ਲੈ ਆਇਆ ਵਾ ਪੁਰਾਣੀ, ਕਿਸੇ ਨੇ ਗਲੋਂ ਲਾਈ ਤੇ ਇਹਨੇ ਆਪਣੇ ਗਲ ਪਾ ਲਈ।
ਮੈਂ ਇਹਨੂੰ ਕਿਹਾ ਵੀ ਹੈਗਾ ਸੀ, ਮੈਂ ਕਿਹਾ ਨਵੀਂ ਲਈ, ਨਹੀਂ ਚਾਚਾ ਨਵੀਂ ਲਵਾਂਗੇ। ਚਲੋ ਬਾਕੀ ਉਹਦੀ ਮਰਜ਼ੀ ਆ।
ਆਂਦੀ ਜਦੋਂ ਜਾਈਏ ਕਦੀ ਇਹ ਪੈਂਚਰ ਹੋ ਜਾਂਦੀ ਉਹ ਰਾਹ 'ਚ, ਕਦੀ ਕਦੀ ਇਹਦਾ ਇੰਜਣ ਖਰਾਬ ਹੋ ਗਿਆ, ਕਦੀ ਕੁਛ ਹੋ ਗਿਆ, ਕਦੀ ਇਹਨੇ ਸਵਾਦ ਨਾਲ ਸਾਨੂੰ ਨਾ ਸਿਰੇ ਨਹੀਂ ਪਹੁੰਚਾਇਆ। ਤੇ ਮੈਂ ਕਿਹਾ ਵੀ ਤਿੰਨ ਤੇ ਤੁਸੀਂ ਚੁੱਕਿਆ ਸੀ ਤੇ ਹੋਰ ਚੁੱਕ ਲੈਂਦੇ ਦੋ ਤਿੰਨ ਤੇ ਨਵੀਂ ਲੈ ਆਉਂਦੇ।
ਫੇਰ ਕਹਿੰਦਾ।
ਨਹੀਂ ਉਹ ਤਾਂ ਨਹੀਂ ਹੈਗਾ। ਸੰਦੀਪ ਨੂੰ ਮੈਂ ਕਿਹਾ, ਮੈਂ ਹਾਂ ਇੱਕ ਮੈਂ ਹਿਸਾਬ ਲਾਇਆ ਵਾ ਤੁਹਾਡਾ, ਮੈਂ ਕਿਹਾ ਦੋਵਾਂ ਜੀਆਂ ਦਾ ਦਿਮਾਗ ਹੈ ਨਹੀਂ, ਜਿਹੜਾ ਕਵਾੜ ਵਾ ਤੁਸੀਂ ਦੋਵੇਂ ਜੀ ਇਕੱਠਾ ਕਰੀ ਜਾਣ ਡੇ।
ਅੱਛਾ।
ਜੇ ਸਕੂਟਰੀ ਆ ਉਹ ਵੀ ਪੁਰਾਣੀ ਲੈ ਆਏ, ਜੇ ਹੁਣ ਗੱਡੀ ਆ ਇਹ ਵੀ ਪੁਰਾਣੀ ਲੈ ਆਏ।
ਔਰ ਰਮਨ ਜਿਹੜੇ ਦੂਜੇ ਆ ਨਾ, ਉਹ ਦੋਵੇਂ ਜੀ ਹੈਗੇ ਤੇਜ਼।
ਤੇਜ਼ ਤੇ ਹੈਗੇ ਆ, ਤੇ ਇਹ ਕਿਹੜੇ ਨਿਆਣੇ ਆ, ਇਹ ਵੀ ਬਥੇਰੇ ਤੇਜ਼ ਵਾ।
ਉਹ ਤੇਜ਼ ਨਹੀਂ ਆ, ਜੇ ਤੇਜ਼ ਹੁੰਦੇ ਤੇ ਪੁਰਾਣੀਆਂ ਚੀਜ਼ਾਂ ਲੈਂਦੇ।
ਉਹ ਜਾਣ ਦੋ, ਮੂਤ 'ਚ ਮੱਛੀਆਂ ਮਾਰਨ ਡਏ ਆ ਵੀ 2 ਲੱਖ ਵਿੱਚ ਹੀ ਨਵੀਂ ਮਿਲ ਜੇ, ਉਹ ਕੌਣ ਦੇ ਦੂ ਇਹਨਾਂ ਨੂੰ?
ਮੈਂ ਤਾਂ ਕਹਿੰਦਾ ਮੈਂ ਸਗੋਂ ਖਰਾਬ ਹੁੰਦੀ ਰਹੇ ਤੇ ਸਾਡੇ ਕੋਲ ਪੈਸੇ ਲੈਂਦੇ ਰਹਿਣ ਤਾਂ ਅਸੀਂ ਵੀ ਤਾਂ ਪੈਲੀ ਲਿਖਾਉਣ ਵਾਲੇ ਬਣੀਏ।
ਜਿਹੜੀ ਦੂਜੀ ਆ ਨਾ, ਉਹ ਖਰੇ ਪੇਕਿਆਂ ਤੋਂ ਪੈਸੇ ਲਿਆਈ ਆ, ਫੇਰ ਨਵੀਂ ਗੱਡੀ ਲਈ ਆ।
ਪੇਕੇ ਇੰਨੇ ਪੈਸੇ ਦੇ ਤੇ ਪੇਕਿਆਂ ਨੇ?
ਆਹੋ।
ਰਮਨ ਪੇਕੇ ਤੇ ਕਦੇ ਮਦਦ ਕਰਦਾ ਕੋਈ ਲੱਖ ਦੀ, ਕੋਈ 50,000 ਦੀ, ਇਹ ਥੋੜ੍ਹਾ ਵੀ ਲੱਖਾਂ ਰੁਪਈਆਂ ਦੇ ਹਿਸਾਬ ਨਾਲ ਦੇ ਦਿੰਦੇ।
ਨਹੀਂ ਨਹੀਂ, ਪੇਕਿਆਂ ਤੋਂ ਲਿਆਈ ਆ, ਮੈਨੂੰ ਸੰਦੀਪ ਵੀ ਕਹਿਣ ਡਈ ਸੀ, ਆਂਦੀ ਉਹਨਾਂ ਕੋਲ ਫੜੇ ਕੁਛ ਪੈਸੇ ਤੇ ਕੁਛ ਇਹਨਾਂ ਨੇ ਕੋਲੋਂ ਪਾਏ ਆ, ਫੇਰ ਲਿਆਂਦੀ ਆ। ਚੱਲ ਜਿੱਦਾਂ ਮਰਜ਼ੀ ਆ, ਭਾਵੇਂ ਪੇਕਿਆਂ ਤੋਂ ਲਏ ਭਾਵੇਂ ਜਿੱਥੋਂ ਮਰਜ਼ੀ ਲਏ, ਗੱਡੀ ਤੇ ਨਵੀਂ ਲੈਂਦੀ ਨਾ।
ਆਹੋ ਚਲੋ ਇਹ ਗੱਲੋਂ ਤੇ ਚੰਗੇ ਰਹਿ ਗਏ ਦੋਵੇਂ ਜੀ ਉਹ।
ਆਹੋ, ਮੈਂ ਤਾਂ ਸਗੋਂ ਵਾਹਵਾ ਪੰਪ ਮਾਰ ਕੇ ਆਈ, ਮੈਂ ਕਿਹਾ ਕੁੜੀਏ ਤੈਨੂੰ 20 ਸਾਲ ਗੱਡੀ ਵੱਲ ਵੇਖਣ ਦੀ ਲੋੜ ਨਹੀਂ, ਹੁਣ ਜਿੱਥੇ ਮਰਜ਼ੀ ਜਾਓ ਜਿੱਥੋਂ ਮਰਜ਼ੀ ਆਓ।
ਉਹ ਉਹਨੂੰ ਤੇ ਜਿਹੜਾ ਪੰਪ ਮਾਰਨਾ ਮਾਰਨਾ, ਤੂੰ ਸੰਦੀਪ ਨੂੰ ਪੰਪ ਚਾੜਨਾ ਸੀ ਨਾ।
ਹਾਏ ਹਾਏ ਥੋੜ੍ਹਾ ਮਾਰਿਆ ਮੈਂ। ਮੈਂ ਕਿਹਾ ਤੁਸੀਂ ਕਿਆ ਇਕੱਠਾ ਕਰੀ ਜਾਣ ਡਏ ਜੇ ਕਵਾੜ ਜਿਹਾ, ਚੱਜ ਦੀ ਚੀਜ਼ ਲਿਆਉਂਦੇ ਹੋ। ਮੈਂ ਕਿਹਾ ਤੁਸੀਂ ਤਾਂ ਦੋਵੇਂ ਜੀ ਇੱਕੋ ਜਿਹੇ ਜੇ, ਚੱਲ ਇੱਕ ਇੱਦਾਂ ਦਾ ਤੇ ਦੂਜਾ ਹੀ ਸਿਆਣਾ ਨਿਕਲ ਆਵੇ, ਤੁਹਾਡੇ 'ਚ ਸਿਆਣਾ ਕੋਈ ਵੀ ਨੀ ਗਾ ਹੈਗਾ।
ਹੂੰ। ਫੇਰ ਨਹੀਂ ਬੋਲੀ?
ਚਾਚੀ ਜੀ ਇਸੇ ਗੱਲ ਦੀ ਤਾਂ ਲੜਾਈ ਆ, ਹੁਣ ਜਿੰਨੇ ਦੀ ਲਿਆਂਦੀ ਓਨੇ ਪੈਸੇ ਦੇ ਉੱਤੇ ਲੱਗ ਚੱਲੇ ਆ, ਤੇ ਮੈਂ ਕਿਹਾ ਉਹ ਤਾਂ ਲੱਗਣੇ ਹੀ ਆ, ਉਦੋਂ ਨਵੀਂ ਕਢਾਉਂਦੇ ਤਾਂ ਕੋਈ ਪੈਸਾ ਲਾਉਣ ਦੀ ਲੋੜ ਨਾ ਪੈਂਦੀ।
ਉਹ ਚੱਲ ਕੋਈ ਨਹੀਂ, ਦਲਜੀਤ ਮੈਨੂੰ ਮਿਲਦਾ ਨਾ, ਮੈਂ ਉਹਨੂੰ ਸਮਝਾਉਣਾ ਵਾ ਵੀ ਇਹ ਕਬਾੜ ਇਕੱਠਾ ਕਰੀ ਜਾਣ ਡਿਆ ਵਾ, ਕੋਈ ਅਕਲ ਨੂੰ ਹੱਥ ਮਾਰ।
ਤੁਸੀਂ ਕਿਹਾ ਵੀ ਇਹ ਵੇਚ ਦੇ, ਹੁਣ ਨਵੀਂ ਲਿਆ, ਜਿੰਨੇ ਦੀ ਇਹ ਲਿਆਂਦੀ ਆ ਨਾ ਇੰਨੇ ਕੀ ਵੱਟ ਲਾ ਤੂੰ, ਬਾਕੀ ਅਸੀਂ ਤੈਨੂੰ ਦੇ ਦਿੰਦੇ ਆ, ਤੇ ਪਾ ਕੇ ਵਿੱਚ ਤੇ ਨਵੀਂ ਲੈ ਆ।
ਉਹ ਇਹੋ ਗੱਲ ਕਹੂੰਗਾ ਕਿ ਇਹ ਗੱਲ ਮੈਂ ਕਹੂੰਗਾ ਨਾ ਵੀ ਪੈਸਿਆਂ ਦੀ ਪਰਵਾਹ ਨਾ ਕਰ, ਜਿੰਨੇ ਚਾਹੀਦੇ ਲੈ ਜਾ ਤੇ ਗੱਡੀ ਨਵੀਂ ਲਿਆ।
ਹਾਂ ਹਾਂ ਬਸ ਇਹ ਆ, ਸਾਡਾ ਵੀ ਮਤਲਬ ਨਿਕਲ ਜੂਗਾ, ਆਪੇ ਚੁੱਕ ਚੁਕਾ ਕੇ ਕਰਦੇ ਰਹਿਣਗੇ ਕਿ।
ਰਮਨ ਮੈਨੂੰ ਇਹ ਨਹੀਂ ਆਉਂਦਾ, ਇਹਨਾਂ ਦੀਆਂ ਜਨਾਨੀਆਂ ਕੁਛ ਸੋਚਦੀਆਂ ਨਹੀਂ ਵੀ ਪੈਸੇ ਕਿੱਥੋਂ ਲਈ ਆਉਂਦੇ ਆ।
ਤੇ ਉਹਨਾਂ ਨੂੰ ਸਾਰਾ ਪਤਾ ਹੀ ਹੋਣਾ ਵਾ, ਐਡੀਆਂ ਨਿਆਣੀਆਂ ਤੇ ਹੈ ਨਹੀਂ ਆ, ਬਾਹਰ ਕਿਹੜਾ ਰੁੱਖ ਲਾਇਆ ਵਾ ਵੀ ਉੱਥੋਂ ਲਾਹ ਲਾਹ ਕੇ ਲਈ ਆਉਂਦੇ ਆ। ਅਕਸਰ ਇਹਨਾਂ ਤੋਂ ਉਹਨਾਂ ਨੂੰ ਪਤਾ ਹੀ ਆ ਵੀ ਕਿਸੇ ਕੋਲ ਚੁੱਕ ਕੇ ਲਿਆਉਂਦੇ ਆ।
ਚਲੋ ਉਹਨਾਂ ਨੇ ਘਰ ਦਾ ਕੋਈ ਓਏ ਆਹੋ।
ਉਹਨਾਂ ਗਾੜੀ ਕੁਛ ਸੋਚਿਆ ਹੀ ਹੋਊਗਾ, ਅਸੀਂ ਐਵੇਂ ਲੋਕਾਂ ਦੇ ਘਰਾਂ ਦੀ ਟੈਨਸ਼ਨ ਲੈਂਦੇ ਰਹੀਏ, ਇੱਥੇ ਆਪਣਾ ਘਰ ਨਹੀਂ ਸਾਂਭਿਆ ਜਾਂਦਾ। ਠੀਕ ਆ ਨਾ? ਨਾਲੇ ਕੋਈ ਗੱਲ ਨਹੀਂ, ਜਨਾਨੀ ਦੀਆਂ ਨੱਕ 'ਚ ਗਲੀਆਂ ਹੀ ਹੁਣ ਐਦਾਂ ਪਤਾ ਲੱਗਦਾ ਔਲਾਦ ਦਾ ਕਿੱਦਾਂ ਦੀ ਨਿਕਲੀ ਹੈ। ਹੁਣ ਨਹੁੰਆਂ ਵੀ ਉੱਦਾਂ ਦੀਆਂ ਤੇ ਪੁੱਤ ਵੀ ਉੱਦਾਂ ਦੇ।
ਮੈਨੂੰ ਸਮਝ ਨਹੀਂ ਆਉਂਦੀ ਹੈ ਮੇਰੇ ਭਤੀਜੇ ਆ, ਪਰ ਜਨਾਨੀਆਂ ਵੀ ਉੱਦਾਂ ਦੀਆਂ ਹੀ ਮਿਲੀਆਂ ਵਾ, ਪੁੱਛਦੀਆਂ ਹੀ ਨਹੀਂ ਵੀ ਪੈਸੇ ਕਿੱਥੋਂ ਆਉਂਦੇ ਕਿੱਥੋਂ ਨਹੀਂ। ਚਲੋ ਸਾਨੂੰ ਤੇ ਚੰਗਾ ਵਾ, ਜਿੰਨੇ ਲਈ ਜਾਣਗੇ ਅਸੀਂ ਪੈਲੀ ਲਗਾਈ ਜਾਣੀ ਆ।